ਰਾਜਾ ਵੜਿੰਗ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਆਪਣਾ ਕਮਿਸ਼ਨ ਖਾ ਗਿਆ। ਪਲਸਾਨਾ ਸੀਕਰ। ਪੰਜਾਬੀਓ, ਬਹੁਤ ਬਹੁਤ ਮੁਬਾਰਕਾਂ। ਪੰਜਾਬ ਸਰਕਾਰ ਨੇ ਰੋਡਵੇਜ਼ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ ਨਵੀਆਂ ਬੱਸਾਂ ਇੰਟਰੋਡਿਊਸ ਕੀਤੀਆਂ ਨੇ। ਬਹੁਤ ਵਧੀਆ ਕੁਆਲਿਟੀ ਦੀਆਂ ਬੱਸਾਂ ਨੇ। ਹੁਣ ਮੁੱਖ ਮੁੱਦੇ ਤੇ ਆਨੇ ਆ। ਪਿਛਲੀ ਸਰਕਾਰ ਵੇਲੇ ਰਾਜਾ ਵੜਿੰਗ ਦੇ ਉੱਤੇ ਮਾਨ ਸਾਹਿਬ ਨੇ ਇਲਜ਼ਾਮ ਲਾਏ ਸੀ ਕਿ ਇਹ ਬੱਸਾਂ ਦੀਆਂ ਬਾਡੀਆਂ ਚੋਂ ਪੈਸੇ ਖਾ ਗਿਆ, ਇਹ ਪੰਜਾਬ ਦੇ ਵਿੱਚ ਬਾਡੀ ਬਣਾਉਣ ਦਾ ਜਿਹੜਾ ਕੰਮ ਕਰਦੇ ਨੇ ਲੋਕ, ਉਹਨਾਂ ਦਾ ਰੋਜ਼ਗਾਰ ਖੋਹ ਕੇ ਇਹਨੇ ਰਾਜਸਥਾਨ ਮਾਰਿਆ। ਸਾਰੇ ਪੰਜਾਬ ਨੇ ਕਿਹਾ, ਬਿਲਕੁਲ ਸਹੀ, ਬਿਲਕੁਲ ਸਹੀ ਕਹਿ ਰਹੇ ਹੋ ਮਾਨ ਸਾਹਿਬ, ਪੰਜਾਬ ਦਾ ਰੋਜ਼ਗਾਰ ਚੱਕ ਕੇ ਤੁਸੀਂ ਰਾਜਸਥਾਨ ਵਾਲਿਆਂ ਨੂੰ ਕਿਉਂ ਦਿੱਤਾ? ਹੁਣ ਮਾਨ ਸਾਹਿਬ ਦੀ ਸਰਕਾਰ ਹੈ, ਨਵੀਆਂ ਬੱਸਾਂ ਵੀ ਆ ਗਈਆਂ। ਹੁਣ ਮੈਂ ਤੁਹਾਨੂੰ ਮੇਨ ਚੀਜ਼ ਦਿਖਾਉਣਾ ਕੀ ਹੈ। ਆਜੋ ਵੀਰੇ, ਇਹ ਦੇਖੋ, Rex Coaches, all type of buses and coaches, E one two eight ਇਹਨਾਂ ਦਾ ਐਡਰੈਸ ਹੈ, ਰਿਕੋ Industrial Growth Centre, Phase two, Palsana, Sikar। ਹੁਣ ਮੈਂ ਇਹ ਦੱਸ ਦਿੰਨਾ, ਪਲਸਾਨਾ ਸੀਕਰ ਰਾਜਸਥਾਨ 'ਚ ਹੀ ਪੈਂਦਾ ਹੈ। ਹੁਣ ਮੌਕੇ ਦੀ ਸਰਕਾਰ ਜਵਾਬ ਦੇਵੇ ਕਿ ਪੰਜਾਬ ਦੇ ਵਿੱਚ ਬਾਡੀ ਵਰਕ ਦਾ ਕੰਮ ਕਰਨ ਵਾਲੇ ਲੋਕਾਂ ਦਾ ਰੋਜ਼ਗਾਰ ਖੋਹ ਕੇ ਤੁਸੀਂ ਰਾਜਸਥਾਨ ਕਿਉਂ ਭੇਜਿਆ? ਤੁਸੀਂ ਇਲਜ਼ਾਮ ਲਾਏ ਸੀ ਰਾਜਾ ਵੜਿੰਗ ਬੱਸਾਂ ਦੀਆਂ ਬਾਡੀਆਂ ਦੇ ਵਿੱਚੋਂ ਆਪਣਾ ਕਮਿਸ਼ਨ ਖਾ ਗਿਆ, ਕਿਉਂਕਿ ਉਸਨੇ ਰਾਜਸਥਾਨ ਜਾ ਕੇ ਬੱਸਾਂ ਦੀਆਂ ਬਾਡੀਆਂ ਬਣਵਾਈਆਂ। ਹੁਣ ਸਵਾਲ ਦਾ ਜਵਾਬ ਤੁਸੀਂ ਦਿਓ ਕਿ ਤੁਸੀਂ ਕਿੰਨਾ ਕਮਿਸ਼ਨ ਖਾਇਆ? ਤੁਸੀਂ ਪੰਜਾਬ ਦੇ ਵਿੱਚ ਬਾਡੀ ਬਣਵਾਉਣ ਦੀ ਥਾਂ ਤੇ ਤੁਸੀਂ ਰਾਜਸਥਾਨ ਜਾ ਕੇ ਬੱਸਾਂ ਦੀਆਂ ਬਾਡੀਆਂ ਕਿਉਂ ਬਣਵਾਈਆਂ? ਹੁਣ ਇਸ ਚੀਜ਼ ਦਾ ਜਵਾਬ ਹੁਣ ਤੁਸੀਂ ਦੇਣਾ, ਕਿਉਂਕਿ ਪੰਜਾਬ ਦੇ ਕਰਤਾ ਧਰਤਾ ਮਾਨ ਸਾਹਿਬ ਤੁਸੀਂ ਹੋ। ਜੇ ਜਵਾਬ ਦਿੱਤਾ ਜਾਂਦਾ ਹੈ ਤਾਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਜ਼ਰੂਰ ਜਵਾਬ ਦੇਣਾ। ਧੰਨਵਾਦ।